ਧੰਨ ਗੁਰੂ ਗੋਬਿੰਦ ਸਿੰਘ ਪਿਤਾ ਮਹਾਰਾਜ, ਆਪ ਕਿਰਪਾ ਕਰਨ ਸਾਡੇ ਸਾਰਿਆਂ ਤੇ, ਸਾਨੂੰ ਆਪਣੇ ਦਰ ਕਰਦਾ ਪਿਆਰ, ਗੁਰਸਿੱਖੀ ਦੀ ਦਾਤ, ਆਪਣੇ ਸ਼ੁਭ ਗੁਣਾਂ ਦੀ ਦਾਤ ਸਾਡੀ ਝੋਲੀ 'ਚ ਭਰਪੂਰ ਕਰ ਦਿਓ। ਆਪ ਨੇ ਇਹ ਅਰਦਾਸ ਕਰਨੀ ਦਾਸਰੇ ਲਈ, ਦਾਸੇ ਦੀ ਅਰਦਾਸ ਸੀ ਸਤਿਗੁਰੂ ਜੀ ਦੇ ਚਰਨਾਂ ਅੰਦਰ। ਆਪਾਂ ਸਭਨਾਂ ਨੂੰ ਸਤਿਗੁਰੂ ਜੀ ਨਿਵਾਜਣ, ਭੁੱਲ ਚੁੱਕ ਦੀ ਖਿਮਾ, ਜਿਤਨੇ ਕੁ ਕਲਗੀਧਰ ਪਿਤਾ ਨੇ ਬਲ ਦੇ ਕੇ ਆਪਣੇ 52 ਬਚਨਾਂ ਚੋਂ 7 ਬਚਨ ਆਪ ਜੀ ਨਾਲ ਸਾਂਝੇ ਕਰਵਾਏ ਹਨ। ਬਾਕੀ ਦੇ ਦਸੰਬਰ ਦੇ ਮਹੀਨੇ 20 ਤੋਂ 31 ਤੱਕ ਬੇਕਰਸਫੀਲਡ ਗੁਰੂ ਘਰ ਵਿਖੇ ਅਗਲੇ ਸਾਲ ਜਦੋਂ ਸਤਿਗੁਰੂ ਨੂੰ ਪਾਇਆ, ਇਸ ਸਥਾਨ ਤੇ ਰਲ ਮਿਲ ਕੇ ਆਪ ਜੀ ਦਾ ਹੁਕਮ ਜੋ ਮਿਲ ਰਿਹਾ ਹੈ, ਪਿਆਰ ਮਿਲ ਰਿਹਾ, ਉਹਦੇ ਮੁਤਾਬਕ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਕੇ ਆਪ ਜੀ ਦੇ ਦਰਸ਼ਨ ਕਰਨ ਦਾ ਇੱਛਾਵਾਨ ਰਹਾਂਗਾ। ਅੱਗੋਂ ਸਤਿਗੁਰੂ ਜੀ ਦੀ ਰਜ਼ਾ ਜਿਵੇਂ ਉਹਨਾਂ ਨੂੰ ਭਾਵੇ ਤੇ ਸੰਗਤ ਨੂੰ ਭਾਵੇ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।